ਕਾਂਗਰਸ ਪਾਰਟੀ ਦੇ ਮੀਤ ਪ੍ਰਧਾਨ ਭਰਤ ਪੂਸ਼ਨ ਆਸ਼ੂ ਅਤੇ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਵਰਿੰਦਰ ਢਿੱਲੋਂ ਕਾਂਗਰਸੀ ਉਮੀਦਵਾਰ ਡਾਕਟਰ ਤਰਮਵੀਰ ਗਾਂਧੀ ਦੇ ਹੱਕ ਵਿੱਚ ਪਟਿਆਲਾ ਪੁੱਜੇ ਜਿੱਥੇ ਉਹਨਾਂ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਫਿਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਆਪਾਂ ਚ ਭੇੜਾ ਵਾਲੇ ਨਜ਼ਰ ਆਇਆ ਕਿ ਹੁਣ ਲੱਗ ਰਿਹਾ ਕਿ ਆਪਾਂ ਜੇ ਇਕੱਠੇ ਹੋਵਾਂਗੇ ਧਰਮ ਵੀ ਗਾਂਧੀ ਜੀ ਦੀ ਕੈਂਪੇਨ ਦਾ ਜਿਤਕਾ ਸਵਾਲ ਹੈ ਕਿ ਤੇ ਕੋਈ ਹੁਣ ਅੜਚਨ ਨਹੀਂ ਹੈ ਕੋਈ ਅੜਚਨ ਰਹੇਗੀ ਉਹ ਅਸੀਂ ਆਪੇ ਨਾਲ ਮਿਲ ਕੇ ਦੂਰ ਕਰ ਲਾਂਗੇ ਜਿਵੇਂ ਡਾਕਟਰ ਸਾਹਿਬ ਨੇ ਆਖਿਆ ਵੀ ਜਿਹੜੀਆਂ ਇਹ ਜਿਹਆਂ ਜਥੇਬੰਦੀਆਂ ਹੁੰਦੀਆਂ ਕਾਂਗਰਸ ਵਰਗੀਆਂ ਜਿੱਥੇ ਵਿਚਾਰਾ ਦੀ ਵੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ ਉਹ ਜਿੱਥੇ ਬੰਦੀਆਂ ਜਿਉਂਦੀਆਂ ਹੀ ਰਹਿੰਦੀਆਂ ਜਿੱਥੇ ਵਿਚਾਰ ਰੱਖਣ ਦੀ ਨਾ ਇਜਾਜ਼ਤ ਹੋ ਗਏ ਉਹ ਤਾਂ ਫਿਰ ਮੁਰਦਾ ਹੈਗੀ ਨਹੀਂ ਹੈਗੀਆਂ ਸਾਡੇ ਇੱਥੇ ਅਸੀਂ ਵਿਚਾਰਾਂ ਦੀ ਇੱਕ ਦੂਸਰੇ ਦੀ ਇੱਜ਼ਤ ਨਹੀਂ ਕਰਦੇ ਆ ਜਦੋਂ ਵਿਚਾਰਾਂ ਦੀ ਵਿਪਿੰਤਾ ਹੁੰਦੀ ਹੈ ਆਪਸ ਵਿੱਚ ਡਿਸਕਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਅਛਿਆਈ ਉਹਦੇ ਚੋਂ ਨਿਕਲਦੀ ਇੱਥੇ ਵੀ ਕਿਤੇ ਨਾ ਕਿਤੇ ਵਿਚਾਰਾਂ ਦੀ ਵਿਪਿੰਤਾ ਹੈ ਕੁਝ ਈਗੋਜ਼ ਹੁੰਦੀਆਂ ਉਹ ਸਾਰੀਆਂ ਪਿੱਛੇ ਛੱਡ ਕੇ ਇੱਕ ਵੱਡੇ ਲਾਰਜਰ ਇੰਟਰਸਟ ਵੱਡੇ ਕੌਜ਼ ਲਈ ਅੱਜ ਜਿਹੜਾ ਇਹ جنگ ਆ ਜਿਹਨੂੰ ਤੁਸੀਂ ਯੁੱਧ ਕਹਿ ਲੋ ਜਾਂ ਇਲੈਕਸ਼ਨ ਕਹਿ ਲੋ ਉਹ ਲੜਨ ਜਾ ਰਹੇ ਆ ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਪਰ ਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ ਕੇ ਰਹੇ ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਆਪਸ ਚ ਸਾਹਮਣੇ ਸੇ ਤੁਹਾਡੇ ਕਰਨ ਦੇ ਇੱਕ ਇਕੱਠ ਕਰ ਲੰਦੇ ਨੇ ਇਕੱਠੇ ਹੋ ਜਾਂਦੇ ਨੇ ਪਰ ਦਿਲਾ ਵਿੱਚ ਉਵੇਂ ਮੋਟਾ ਹੋ ਰੰਦਾ ਤੇ ਅੰਦਰੋਂ ਅੰਦਰ ਖਾਰ ਖਾ ਕੇ ਨਹੀਂ ਕਰਦੇ ਕਿ ਦਰਾਣੀ ਜਠਾਣੀ ਚ ਨਹੀਂ ਹੁੰਦੀ ਇਕੱਠਿਆ ਰਹਿੰਦੀ ਆ ਨਾ ਕੋਈ ਗੱਲ ਨਹੀਂ ਇਕੱਠੇ ਵੀ ਇਕੱਠੇ ਰਹਿਣਗੇ ਪਰਿਵਾਰ ਸਾਡੇ ਇਕੱਠੇ ਹੈ ਇਹ ਜਿਹੜੇ ਮਾੜੇ ਮੋਟੇ ਦੋ ਸਾਡੂਆਂ ਦਾ ਆਪਕੋ ਜਿਹਾ ਬੜਾ ਪਿਆਰ ਹੈ ਜੱਫੀਆਂ ਵੀ ਪਾਉਂਦੇ ਆ ਪਰ ਬੰਨ ਆਪਣਾ ਮੈਂ ਛੇ ਪੁੰਨ ਚ ਵੀ ਰਹਿੰਦੀ ਹੈ ਕੋਈ ਗੱਲ ਨਹੀਂ ਅੱਗੇ ਵਧਣ ਦੀ ਜਿਹੜੀ ਇੱਛਾ ਆ ਨਾ ਉਹ ਕੰਮ ਜ਼ਿਆਦਾ ਕਰਵਾਉਂਦੀ ਆ ਸਾਡੇ ਇੱਥੇ ਜਿਹੜੇ ਬੰਦੇ ਬੈਠੇ ਆ ਜਾਂ ਤੁਸੀਂ ਸਮਝਦੇ ਹੋ ਵੀ ਕੋਈ ਹੋਰ ਤੜਾ ਆਇਆ ਹੈਗਾ ਇੱਕ ਦੂਸਰੇ ਤੋਂ ਵੱਧ ਕੇ ਡਾਕਟਰ ਸਾਹਿਬ ਨੇ ਕੰਮ ਕੀਤਾ ਲੁਧਿਆਣਾ ਟਿਕਟ ਦੀ ਦਲ ਕਿਵੇਂ ਉਸ ਨੂੰ ਵੀ ਤਰ੍ਹਾਂ ਦੇਖੋ ਅੱਜ ਮੇਰਾ ਖਿਆਲ ਸੀਸੀ ਦੀ ਮੀਟਿੰਗ ਹੈ ਤੇ ਡਿਸਾਈਡ ਹੋ ਜਾਣਾ ਜਦੋਂ ਲੁਧਿਆਣਾ ਦੀ ਟਿਕਟ ਅਨਾਉਂਸ ਹੋਏਗੀ ਤੇ ਲੁਧਿਆਣਾ ਦਾ ਜਿਹੜਾ ਵਰਕਰ ਆ ਤੁਸੀਂ ਦੇਖਿਓ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਕਿਸ ਤਰੀਕੇ ਦੀ ਲੜਾਈ ਪੇਸ਼ ਕਰੇਗਾ ਉਥੇ ਲੜਾਈ ਨਜ਼ਰ ਨਹੀਂ ਆਏਗੀ ওয়ਨ সাইডেਡ ਲੜਾਈ ਜਿਵੇਂ ਹੁਣ ਅੱਜ ਤੋਂ ਬਾਅਦ ਤੁਸੀਂ ਪਟਿਆਲਾ ਦੇਖੋਗੇ ਵੀ ਕਿਸ ਕਿਸ ਤਰੀਕੇ ਕਾਂਗਰਸ ਤੋਂ ਤਰੰबीर ਗਾਂਧੀ ਇਸ ਲੜਾਈ ਨੂੰ ਖਤਹਿਰ ਕਰਦੇ ਐਦਾਂ ਦਾ ਹੀ ਹੁੰਦਾ ਮਾਸ਼ਾਅੱਲ ਪਰ ਤੁਹਾਡਾ ਨਾਮ ਚੱਲ ਰਿਹਾ ਹੈ ਲੁਧਿਆਣਾ ਤੋਂ ਕੋਈ ਕਿਸੇ ਦਾ ਨਾਮ ਮੈਨੂੰ ਨਹੀਂ ਪਤਾ ਨਾ ਮੈਨੂੰ ਕਿਸੇ ਨੇ ਦੱਸਿਆ ਜੋ ਹਾਈ ਕਮਾਂਡ ਜਿਹਦੀ ਡਿਊਟੀ ਲਗਾਏ ਕੀ ਅਸੀਂ ਸਾਰੇ ਉਹਦੇ ਸਾਹਿਬ ਰਵਨੀਤ ਬਿੱਟੋ ਦਾ ਬਿਆਨ ਆਇਆ ਹੈ ਕਿ ਜੇ ਕਾਂਗਰਸ ਨੂੰ ਉਮੀਦਵਾਰ ਮਿਲ ਲਿਆ ਤਾਂ ਅਸੀਂ ਦੇ ਦੇਨੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ ਤੇ ਨੀ ਜੀ ਨੂੰ ਕਾਦੀ ਚਿੰਤਾ ਕਾਂਗਰਸ ਕਾਂਗਰਸ ਸੰਬੜੀ ਹੋਈ ਹੈ ਯਾਰ ਹੈ ਯਾਰ ਹੀ ਆਪਾਂ ਕਹਿੰਦੇ ਕਹਿੰਨੇ ਮੁਕਰਦੇ ਨਹੀਂ ਆ ਪਰ ਹੁਣ ਜੇ ਯਾਰ ਹੀ ਭੱਜ ਗਏ ਬੜਾ ਵਧੀਆ ਹੈਲਦੀ ਕੰਪੀਟੀਸ਼ਨ ਹੋਏਗਾ ਸਾਡੀ ਕਿਹੜੀ ਤਲਵਾਰਾ ਵਾਲੀ ਲੜਾਈ ਆ ਉਹਨੇ ਆਈਡਿਓਲੋਜੀ ਇਹ ਜੀ ਚੁਣ ਲਈ ਜਿਹੜੀ ਉਹਦੀ ਪੁਰਖਿਆਂ ਦੀ ਆਈਡਿਓਲੋਜੀ ਜੋ ਬਿਲਕੁਲ ਹੀ ਵੱਖਰੀ ਸੀ ਕਿ ਇਹ ਹੋ ਉਹ ਦੇਖੇ ਭਾਈ ਸਾਲਾਂ ਤੋਂ ਲਗਾਤਾਰ ਭਾਜਪਾ ਦਾ ਵਿਰੋਧ ਹੋ ਰਿਹਾ ਪਿੰਡਾਂ 'ਚ ਬੜਾ ਨਹੀਂ ਦਿੱਤਾ ਜਾ ਰਿਹਾ ਕਿ ਇਹਦੇ ਬਾਰੇ ਆਮ ਜੀ ਪਾਰਟੀ ਦਾ ਜਿਵੇਂ ਜਿਵੇਂ ਜੀਨੇ ਜੀਨੇ ਜੋ ਜੋ ਆਪਣੇ ਰੰਗ ਦਿਖਾਏ ਐ ਉਹ ਸਾਹਮਣੇ ਆ ਰਿਹਾ ਇਸ ਤਰੀਕੇ ਭਾਪੀ ਨੇ ਕਿਸਾਨਾਂ ਦਾ ਅੱਜ ਬਹੁਤ ਵੱਡੀ ਲੜਾਈ ਹੈ ਜਿਹੜੀਆਂ ਸਾਡੀਆਂ ਪੰਜ ਗਰੰਟੀਆਂ ਐ ਤੇ ਉਹਦੇ ਵਿੱਚ ਨਾਲ ਉਹਦੇ ਚਾਹੇ ਐਮਐਸਪੀ ਹੋਵੇ ਕਿ ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਜਿਹੜੇ ਵੱਡੇ ਇਸ਼ੂਸ ਸੀਗੇ ਉਹ ਸਾਰੇ ਸਾਡੇ ਮੈਨੀਫੈਸਟੋ ਚ ਆਏ ਹੋਏ ਨੇ ਸੁਆਮੀਨਾਥਨ ਰਿਪੋਰਟ ਸੀਗੀ ਉਹਦਾ ਵੀ ਜ਼ਿਕਰ ਆਉਂਦਾ ਅਸੀਂ ਉਹਦੇ ਬਾਰੇ ਵੀ ਗੱਲ ਕਰੀ ਹੈ ਉਸ ਸੁਆਮੀਨਾਥਨ ਕਮਿਸ਼ਨ ਵੀ ਕਾਂਗਰਸ ਨੇ ਹੀ ਬਣਾਇਆ ਸੀ ਚਾਹੇ ਉਸ ਮੌਕੇ ਤੇ ਨਹੀਂ ਲਾਗੂ ਕਰ ਪਾਇਆ ਤੇ ਸਫਰ ਵੀ ਕਰ ਲਿਆ ਹੋਊਗਾ ਕਾਂਗਰਸ ਨੇ ਅੱਜ ਕਾਂਗਰਸ ਇਹ ਮਹਿਸੂਸ ਕਰਦੀ ਆ ਵੀ ਉਹ ਰਿਪੋਰਟ ਦੇ ਮੁਤਾਬਕ ਅੱਗੇ ਇਸ ਮੁਲਕ ਨੂੰ ਜਾਣਾ ਚਾਹੀਦਾ ਹੈ ਮੁਲਕ ਦੀ ਤਰੱਕੀ ਉਹਦੇ ਚਾਹ ਤੇ ਉਹਨੂੰ ਲਾਗੂ ਕਰਨ ਲਈ ਉਹਨਾਂ ਨੇ ਮੈਨੀਫੈਸਟੋ 'ਚ ਵੀ ਲਿਖਿਆ ਤੇ ਉਹ ਮੈਨੀਫੈਸਟੋ ਤੁਸੀਂ ਸਾਰੇ ਜਾਣਦੇ ਹੋ ਕਾਂਗਰਸ ਪਾਰਟੀ ਹਮੇਸ਼ਾ ਪਿੱਛੇ ਜਦੋਂ ਯੂਪੀਏ 1 ਔਰ ਯੂਪੀਏ 2 ਹੁੰਦੇ ਸੀ ਮਿਸਿਸ ਗਾਂਧੀ ਐਸ ਚੇਅਰਪਰਸਨ ਯੂਪੀਏ ਉਹ ਮੀਟਿੰਗ ਲੈਂਦੇ ਹੁੰਦੇ ਸੀ ਵੀ ਮੈਨੀਫੈਸਟੋ ਕਿੰਨਾ ਲਾਗੂ ਹੋਇਆ ਸਾਡਾ ਰਿਕਾਰਡ ਟ੍ਰੈਕ ਰਿਕਾਰਡ ਰਿਹਾ ਵੀ ਅਸੀਂ ਗਰੰਟੀ ਦੂਜੇ ਅੰਗੂ ਨਹੀਂ ਦਿੰਦੇ 15 ਲੱਖ ਦੇਾਂਗੇ ਬਾਅਦ ਚ ਕਹ ਦੇਂਗੇ ਜੁਮਲਾ ਸੀਗਾ ਸਾਡੀ ਜਿਹੜੀ ਗਰੰਟੀ ਹੈ ਉਹ ਬਕਾਇਦਾ ਇੰਪਲੀਮੈਂਟ ਹੋਏਗੀ ਧੰਨਵਾਦ ਕਿਉਂਕਿ ਜਦ ਇਸ ਤਰ੍ਹਾਂ ਇਹ ਧਾਰਾ ਇੰਨੀ ਸਖਤ ਹੈ ਉਸ ਧਾਰਾ ਦੇ ਵਿੱਚ ਕੋਈ ਸੋਧ ਆਦੀ ਨੁਕਤਾ ਗੱਲ ਕੀਤੀ ਹੈਗੀ ਕਿ ਐਨਡੀਪੀਐਸ ਐਕਟ ਹੈਗਾ ਮੈਂ ਉਹਦੀ ਸੋਧ ਪੇਸ਼ ਕੀਤੀ ਆ ਉਹ ਪਾਰਲੀਮੈਂਟ ਨੇ ਮਨਜ਼ੂਰ ਕੀਤੀ ਹੈ ਬਹਿਸ ਵਾਸਤੇ ਲੱਗਣੀ ਸੀ ਨਹੀਂ ਲੱਗੀ ਕਿਉਂਕਿ ਮੈਂ ਦੂਜੀ ਕੰਮ ਨਹੀਂ ਜਾਏਗਾ ਮੈਂ ਉਸ ਉਸ ਮੁੱਦੇ ਨੂੰ ਫੇਰ ਚੱਕਾਂਗਾ ਕਿਉਂਕਿ ਪੰਜਾਬ ਵਿੱਚ ਐ ਐਡੀ ਸਖਤ ਮਤਲਬ ਹਿੰਦੁਸਤਾਨ ਚ ਕਾਨੂੰਨ ਹੈਗਾ ਦੁਨੀਆ ਚ ਕਿਤੇ ਇੰਨਾ ਸਖਤ ਕਾਨੂੰਨ ਨਹੀਂ ਹੈਗਾ ਤੇ ਮੈਂ ਉਹਦੀ ਐਮੈਂਡਮੈਂਟ ਪੇਸ਼ ਕੀਤੀ ਹੈ ਜਿਹੜੇ ਘਾਤਕ ਨਸ਼ੇ ਇੱਕ ਪਾਸੇ ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਨੇ ਫੇਮ ਪੁੱਕੀ ਤੇ ਪੰਗ ਇਹ ਇੱਕ ਪਾਸੇ ਦੋਆਂ ਚ ਫਰਕ ਪਾਇਆ ਜਾਵੇ ਘਾਤਕ ਨਸ਼ੇ ਵੱਲ ਨਜ਼ਰੀਆ ਹੋਰ ਹੋਵੇ ਜਿਹੜੇ ਜਿਹੜੇ ਰਵਾਇਤੀ ਨਸ਼ੇ ਆ ਸਦੀਆਂ ਤੋਂ ਪੰਜਾਬ ਖੰਦਾ ਆ ਰਿਹਾ ਹੁਣ ਫੇਮ ਪੁੱਕੀ ਹੈ ਸਾਡੇ ਕਲਚਰ ਦਾ ਪਾਰਟ ਹੈਗਾ ਅਮਲੀਆਂ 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 ਦੇ ਚੁਟਕਲੇ ਅਮਲੀਆਂ ਦੇ ਸੱਠਣੀਆਂ ਅਮਲੀਆਂ ਦੇ ਗਾਣੇ ਅਮਲੀਆਂ ਦੇ ਟਿੱਚਰਾਂ ਸਾਰੇ ਪੰਜਾਬ ਚ ਘਰ ਘਰ ਦੀ ਸੁਣ ਲੋਗਾ ਸੋ ਸਾਡੀ ਸਭ ਤੋਂ ਜ਼ਿਆਦਾ ਪਾਟ ਰਹੀ ਹੈ ਫੇਮ ਪੁੱਕੀ ਹੋ ਦੱਸੋ ਤੇ ਜਦੋਂ ਬਾਦੀ ਹੁੰਦੀ ਸੀ ਆਮ ਤਪਾਂਦੇ ਸੀਗੇ ਸਭ ਨੂੰ ਪੂਰਾ ਪੂਰਾ ਦੇ ਦਿੰਦੇ ਸੀ ਬੁੜੀਆਂ ਹੁਣ ਹੀ ਮੂੰਹ ਤੇ ਚਿਤਾ ਦੇ ਦਿੰਦੀਆਂ ਸੋ ਘੱਟ ਕੋਈ ਪੰਜਾਬ ਜਦ ਤੱਕ ਫੇਮ ਪੁੱਕੀ ਲੋਕੀ ਖਾਂਦੇ ਸੀ ਇੱਕ ਮਾੜੀ ਮਾੜੀ ਮਾਤਰਾ ਜੇ ਕੋਈ ਬੰਦਾ ਮਰਿਆ ਨਹੀਂ ਸੀ ਕਦੀ ਪੰਜਾਬ ਦਰਨਾਮ ਨਹੀਂ ਸੀ ਜਿਨੇ ਸ਼ਾਇ ਕਰ ਕੋਈ ਮੌਤਾ ਖੂਨ ਨਹੀਂ ਸੀ ਬਣਿਆ ਨਾ ਸੇ ਬੜੇ ਕਦੋਂ ਨੇ ਜਦੋਂ ਐਨਡੀਪੇਸ ਸੈਕਟ ਕਰਕੇ ਫੇਮ ਪੁੱਕੀ ਵਰਕਰ ਨੂੰ ਕਹਿਤਾ ਅਪਰਾਧੀ ਹੈ ਗਿਆ ਜੇਲਾ ਸੁਣ ਦਿੱਤੇ ਹੈਗੇ ਉਹ ਪਰਾਬੀ ਨਹੀਂ ਹੈਗੇ ਬਿਮਾਰ ਹੋ ਨਸ਼ਾ ਕਰਸਤੇ ਉਹ ਮਦਦ ਦੀ ਲੋੜ ਹੈ ਨਾ ਕਿ ਜੇਲ੍ਹ ਦੀ ਲੋੜ ਹੈਗੀ ਹੈ ਸੋ ਮੈਂ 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 ਕਹਿ ਰਿਹਾ ਸੀਗਾ ਤੇ ਉਹ ਜਿਹੜਾ ਮਾਮਲਾ ਹੈ ਨਾ ਜਿਹਦਾ ਕੰਟੈਕਸ ਬਹੁਤ ਵੱਡਾ ਹੈਗਾ ਮੈਂ 6 ਮਹੀਨੇ ਰਿਸਰਚ ਕੀਤੀ ਹੈ ਕੀ ਜਿਹੜੇ ਕਾਰਨ ਕੀ ਨੇ ਤੇ ਉਹ ਮੈਂ ਤੁਹਾਨੂੰ ਸਾਰੇ ਤੁਹਾਨੂੰ ਸਾਂਝਾ ਕਰ ਲੂੰਗਾ ਦੁਨੀਆ ਭਰ ਦੇ ਬਤਾਲੀਆਂ ਮੁਲਕਾਂ ਦੇ ਆਪਣੇ ਕਾਨੂੰਨ ਬਦਲ ਲੈ ਉਹ ਪੰਗ ਜਿਹੜੀ ਅਮਰੀਕਾ ਸਪਰੇਅ ਕਰਦਾ ਸੀ ਹਰ ਸਾਲ ਔਰ ਜਿਹਨਾਂ ਬਹੁਤ ਵੱਡਾ ਮਾਫੀਆ ਸੀਗਾ ਲੱਖਾਂ ਕਾਲੇ ਡੇਲਾ ਸਗੇ ਜੇ ਇੰਨੇ ਕਹਿੰਦਾ ਕਾਨੂੰਨ ਬਦਲ ਕੇ ਕਰ ਦਿੱਤਾ ਹਰ ਬੰਦਾ ਜਿਹੜਾ ਭੰਗ ਵਰਦਾ ਉਹਨੂੰ ਇੰਨੇ ਗ੍ਰਾਮ ਭੰਗ ਲਿਆਂਦੀ ਜੱਲ ਹੈਗੀ ਆ ਔਰ ਬਤਾਲੀਆ ਸੂਬਾ ਨੇ ਕਹਿ ਦਿੱਤਾ ਕਿ ਜੇ ਨਾ ਬੰਦਾ ਭੰਗ ਵਰਦਾ ਹੈਗਾ ਉਹਨੂੰ ਆਪਣੇ ਘਰ ਦੇ ਪਿਛਵਾੜੇ ਵਿੱਚ 5 ਤੋਂ ਲੈ ਕੇ 35 ਬੁੱਟੇ ਲਾਣ ਦੀ ਰਾਜ ਹੈ 50 ਕਿੰਨੇ ਬੁੱਟੇ ਦੀ ਰਾਜ ਮੇਰੇ ਮੇਰੀ ਤੇਰੀ ਬਈ ਸਲਾਹ ਹੈਗੀ ਹੈ ਮੇਰੀ ਸਲਾਹ ਹੈਗੀ ਹੈ ਕਿ ਇਸੇ ਇਹ ਕਾਨੂੰਨ ਨੂੰ ਕਾਨੂੰਨ ਨੂੰ ਬਦਲਾ ਕਾਨੂੰਨ ਨੂੰ ਬਦਲਣਾ ਕਿਉਂਕਿ ਕਿਉਂਕਿ ਜਦੋਂ ਥਾਰਕੂ ਵਾਤਾ ਦੌਰ ਸੇਗਾ ਉਦੋਂ ਪੰਜਾਬ ਪੁਲਿਸ ਕੋਲ ਇੱਕ ਹਥਿਆਰ ਸੇਗਾ ਕਿ ਮੁੰਡਾ ਚੁੱਕ ਲਿਆ ਤੇ ਉਹਨੂੰ ਫੜ ਕੇ ਲੈ ਕੇ ਘਰ ਦੇ ਸੁਣਾ ਜੇ ਜਾਂ 5 ਲੱਖ ਰੁਪਏ ਜਮਾ ਕਰਾਓ ਲਿਆਓ 5 ਲੱਖ ਤੇ ਜਾਂ ਫਿਰ ਤੁਹਾਡਾ ਕੱਲ ਨੂੰ লাশ ਮਿਲੂਗੀ ਮੁਕਾਬਲਾ ਬਣਾਵਾਂਗੇ ਐਨਡੀਪੀਐਸ ਜੇ ਅਗਰਾ ਥਾਰਕੂਆ ਦੌਰ ਖਤਰਮ ਹੋ ਤੋਂ ਬਾਅਦ ਇਹਦਾ ਦੂਜਾ ਵੱਡਾ ਹਥਿਆਰ ਪੁਲਿਸ ਕੋਲ ਆਇਆ ਉਹ ਐਨਡੀਪੀਐਸ ਐਕਟ ਆਇਆ ਹੈਗਾ ਮੁੰਡਾ ਚੁੱਕ ਲਿਆ ਵਿਮ ਭੁੱਕੀ ਪੁਲਿਸ ਕੋਲ ਬਹੁਤ ਕਈ ਹੁੰਦੀਆਂ ਬੋਰੀਆਂ ਬੋਰੀਆਂ ਪੜੀਆਂ ਹੁੰਦੀਆਂ ਕਿਉਂਕਿ ਜਿਆਦਾ 50000 ਰੁਪਏ ਦੇਜੋ ਜਾਂ ਫਿਰ ਮੁੰਡੇ ਨੂੰ ਛਡਾ ਦੇ ਲੈ ਕੇ ਨਹੀਂ ਤਾਂ ਮੈਂ ਕੱਲ ਨੂੰ ਕੇਸ ਪਾਵਾਂਗਾ ਇਹ ਸਭ ਤੋਂ ਵੱਡਾ ਹਥਿਆਰ ਆਇਆ ਹੈ ਇਸ ਹਥਿਆਰ ਨੂੰ ਤੋੜਨਾ ਜੀ ਹੈਗਾ ਤਾਂ ਫਿਰ ਪੁੱਤੀ ਤੇ ਹੀ ਪਹੁੰਚ ਹੈ ਬਦਲੇ ਕਾਰੀ ਜਿਵੇਂ ਜਿਵੇਂ ਕੈਨੇਡਾ ਨਾਲ ਬਦਲੀ ਹੈ ਜਿਵੇਂ ਬੈਲਜੀਅਮ ਨਾਲ ਬਦਲੀ ਹੈ ਜਿਵੇਂ ਜੌਰਪ੍ਰੈਂ ਨਾਲ ਬਦਲੀ ਹੈ ਜਿਵੇਂ ਅਮਰੀਕਾ ਨਾਲ ਬਦਲੀ ਹੈ ਹਿੰਦੁਸਤਾਨ ਵੀ ਦੇਸ਼ ਵੇੜ ਜਿਹੜੀ ਇਹ ਸਖਤੀ ਵਾਲੀ ਅਪਰੋਚ ਹੈ ਡੰਡੇ ਵਾਲੀ ਅਪਰੋਚ ਹੈ ਖੁੰਡੀ ਵਾਲੀ ਅਪਰੋਚ ਹੈ ਇਹ ਬਦਲ ਕੇ ਇਹਨਾਂ ਕਾਨੂੰਨਾਂ ਤੇ ਰੈਵੀਮ ਕਰਕੇ ਨਾ ਇਹ ਸਰਕਾਰਾਂ ਕੋਟੇ ਦਿੱਤੇ ਹੋਏ ਹੈ ਵੜਾਏ ਹੋਏ ਹੈ ਜੋ ਜਾਂਚਾ ਬਣੀ ਹੈ ਕਿ ਤੁਹਾਡੇ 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 ਥਾਣੇ ਦੇ ਸੱfte ਕੱਟ ਪਰਚੇ ਕੱਟ ਹੋਏ ਨੇ ਡਰਗ ਮਾਫੀਆ ਭਾਰੂ ਹੈ ਕਿਉਂਕਿ ਓਪੀਐਮ ਦਾ ਮਿਲਣਾ ਇੰਨਾ ਮੁਸ਼ਕਿਲ ਹੈ ਤੇ ਦੂਜੇ ਪਾਸੇ ਬੁਫੀਨ ਹੈ ਜਿਹੜੀ ਤੁਹਾਨੂੰ ਪਤਾ ਹੀ ਹੈ ਉਸ ਬਾਰੇ ਉਹ ਆਸਾਨੀ ਨਾਲ ਮਿਲਦੀ ਹੈ ਜੀ ਦੇਖੋ ਬੁਫੀ ਜਿਹੜੀ ਓਪੀਐਮ ਹੈ ਧਰਤੀ ਦੇ ਢਿੱਡ ਜੋ ਪੈਦਮ ਜੀ ਧਰਤੀ ਮਾਦੇ ਢੇਡ ਵਿੱਚੋਂ ਉਹ ਪਿਓਰ ਨਸ਼ਾ ਹੈਗਾ ਜੋ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਿਆ ਆ ਰਿਹਾ ਨਿਸ਼ਚਿਤ ਮਾਤਰਾ ਜੀ ਬਾਕੀ ਨਸ਼ੇ ਸਾਰੇ ਮਾੜੇ ਹੁੰਦੇ ਮੈਂ ਨਹੀਂ ਕਹਿੰਦਾ ਬਹੁਤ ਚੰਗੀ ਚੀਜ਼ ਹੈ ਪਰ ਜਿੱਥੇ ਪੰਜਾਬ ਉਹਦੀ ਬੈਨ ਕਰਕੇ ਜਿਹੜੇ ਦੂਜੇ ਨਸ਼ੇ ਆ ਗਏ ਸਿੰਥੈਟਿਕ ਆ ਗਿਆ ਹੁਣ ਕੈਮੀਕਲ ਆ ਗਏ ਫੈਂਟਾ ਡਿਲ ਵਰਗੇ ਜਿਹੜੇ ਹਾਥੀਆਂ ਲੱਗਦੇ ਹੈਗੇ ਅੱਧਾ ਟੀਕਾ ਅੰਦਰ ਅੱਧਾ ਬਾਹਰ ਬੰਦੋਕੀ ਮਰ ਜਾਂਦਾ ਹੈਗਾ ਤੇ ਉਹ ਨਸ਼ੇ ਆ ਗਏ ਪਹਿਲਾਂ ਮੈਡੀਕਲ ਫਿਰ ਸਿੰਥੈਟਿਕ ਹੁਣ ਕੈਮੀਕਲ ਨਸ਼ੇ ਜੇ ਉਹਨਾਂ ਨਾਲ ਥੱਲ ਪਾਣੀ ਹੈਗੀ ਤਾਂ ਪੰਜਾਬ ਦੇ ਦੇਖੋ ਜਿਹੜਾ ਨਸ਼ਾ ਹੈ ਨਾ ਅੱਜ ਤੱਕ ਕਦੀ ਕੋਈ ਸਮਾਜ ਮੁਕੰਮਲ ਰੂਪ ਵਿੱਚ ਨਸ਼ਾ ਮੁਕਤ ਹੋਇਆ ਹੀ ਨਹੀਂ ਕਦੀ ਦੇਵਤਾ ਦੀ ਸੂਰਾ ਸੀਗੀ ਕਦੀ ਸ਼ਿਵਜੀ ਦੀ ਭੰਗ ਸੀਗੀ ਕੋਈ ਜਿਵੇਂ ਜੀ ਦੀ ਭੰਗ ਸੀਗੀ ਹਮੇਸ਼ਾ ਬੰਦੇ ਨਾਲ ਸਹਜ ਮਹਿਸੂਸ ਕਰਨ ਵਾਸਤੇ ਮਨ ਪਰਚਾਵੇ ਵਾਸਤੇ ਮਤਲਬ ਦਿਮਾਗ ਨੂੰ ਠੀਕ ਕਰਨ ਵਾਸਤੇ ਮਾੜਾ ਮੋੜਾ ਨਸ਼ਾ ਬੰਦਾ ਹਮੇਸ਼ਾ ਇਸ ਗੱਲ ਦੀ ਗੱਲ ਚੱਲੀ ਲਾਸ਼ਪਾਲ ਉਹ ਯਾਰ ਰਾਜਪੁਰਾ ਪਟੰਡਾ ਲਾਈਨ ਡਬਲ ਹੋ ਗਈ ਬਿਜਲਈਕਰਨ ਹੋ ਗਿਆ ਨਵੀਆਂ ਨਵੀਆਂ ਗੱਡੀਆਂ ਚਲਾਉਣੀਆਂ ਇੱਥੇ ਬਹੁਤ ਸਾਰੀਆਂ 6 ਗੱਡੀਆਂ ਚੱਲ ਲੱਗੀਆਂ ਔਰ ਆਮ ਵਾਲੇ 2 ਮਹੀਨੇ 3 ਗੱਡੀਆਂ ਹੋਰ ਚੱਲਦੀਆਂ ਚਿਨਈ ਐਕਸਪ੍ਰੈਸ ਸੱਚਖੰਡ ਹੈ ਸਾਰੀਆਂ ਦੂ Delhi ਜਾਣਗੀਆਂ ਇੱਥੋਂ ਇਸ ਰੂਟ ਤੋਂ ਇੱਕ ਮੈਂ ਗਰਾਸੀ ਰਾਜਪੁਰਾ ਤੋਂ ਲੈ ਕੇ ਮਹਾਲੀ ਤੱਕ ਚੰਡੀਗੜ੍ਹ ਤੱਕ ਸਿਨੇਟੇ ਪਿੰਡ ਤੱਕ ਉਹ ਗਮਾਲਪਿੰਡ ਨੂੰ ਮਿਲਦਾ ਇੱਕ ਦੇਲ ਨੇਕ ਮਨਜ਼ੂਰ ਕਰਾਇਆ ਸੀਗਾ ਸਰ ਉਹ ਪਿੰਕ ਬੁੱਕ ਦਾ 파ਟ ਬਣ ਚੁੱਕਿਆ ਰੇਲਵੇ ਦੀ ਦਾ ਉਹ ਪ੍ਰੋਜੈਕਟ ਵੀ ਜੁੰਦਾ ਹੈਗਾ ਮੈਸ ਪੰਜਾਬ ਸਰਕਾਰ ਨੇ 21 ਏਕੜ ਜ਼ਮੀਨ ਅਕਵਾਇਰ ਕਰਕੇ ਦੇਣੀ ਸੀ 78 ਕਰੋੜ ਰੁਪਏ ਦੀ ਕੇਂਦਰ ਸਰਕਾਰ ਨੂੰ ਰੇਲਵੇ ਡੀਲਵੇ ਡਿਪਾਰਟਮੈਂਟ ਨੂੰ ਇਹਨਾਂ ਨਾਲ ਬਾਦਲ ਸਾਹਿਬ ਨੇ ਦਿੱਤੀ ਹੈ ਨਾ ਕਪਟਨ ਸਾਹਿਬ ਨੇ ਦਿੱਤੀ ਹੈ ਇਹਨਾਂ ਮਜੂਦਾ ਸਰਕਾਰ ਦੇ ਰਹੀ ਹੈ ਕਿਉਂਕਿ ਇਸ ਇਸ ਰੂਟ ਤੇ ਇੱਕ ਟ੍ਰਾਂਸਪੋਰਟ ਲੋਬੀ ਹੈਗੀ ਜਿਸ ਨਾਲ ਇਫੈਕਟ ਹੈਗਾ ਕਿ ਬਠਿੰਡੇ ਨਾਲ ਡਾਇਰੈਕਟ ਲਿੰਕ ਕੇ ਚੰਡੀਗੜ੍ਹ ਦਾ ਉਹ ਨਾ ਹੋ ਸਕੇ और और हमेशा सरकार में रही है पर मैं एनडीए मतलब इंडिया अलायस की फिर तो बहुत कम आसान होगा जे सरकार नहीं बनती है तो कम मुश्किल होगा बड़ी पूरी कोशिश करके रे, रेल लिंक है छोटा जहा राजा टू चंडीगढ़ इन्हू बहाल करने की कोशिश करूंगा मेरा पहला मुद्दा होगा